ਏ ਜਿਸ ਤਰ੍ਹਾਂ ਜੋ ਹਾਲਾਤ ਸੀਗੇ ਜੀ ਪੰਜਾਬ ਦੇ ਵਿੱਚ ਜਿੱਚੇ ਤੌਰ ਤੇ ਔਰ ਦੇਸ਼ ਦੇ ਵਿੱਚ ਜਿਹੜੇ ਸੀ ਜਿਸ ਤਰ੍ਹਾਂ ਕੋਈ ਆਪਣਾ ਇੱਕ ਯੁੱਧ ਚੱਲ ਰਿਹਾ ਸੀਗਾ ਹੁਣ ਸੀਜ਼ਫਾਇਰ ਜਾਣੀ ਯੁੱਧ ਬ੍ਰਾਮ ਹੋ ਗਿਆ ਹੋਇਆ ਤੇ ਮੈਨੂੰ ਲੱਗਿਆ ਵੀ ਇਹ ਜਿਹੜੀ ਲੋਡ ਆ ਆਪਾਂ ਨੂੰ ਜਦੋਂ ਐਕਚੁਅਲ ਲੜਾਈ ਹੋ ਜੇ ਤਾਂ ਸਾਨੂੰ ਲੋਡ ਪਈ ਤੇ ਆਪਾਂ ਉਸ ਲਈ ਤਿਆਰੀ ਕਰਦੇ ਸੀ ਇਹ ਪਹਿਲਾਂ ਹੋਣੀ ਚਾਹੀਦੀ ਆ ਸੋ ਮੈਂ ਇਸ ਪ੍ਰੋਗਰਾਮ ਨੂੰ ਔਨ ਰੱਖਿਆ ਇਹ ਸ਼ੁਰੂਆਤ ਹੈ ਇੱਕ ਅਸੀਂ ਜਿਹੜਾ ਹੈਗਾ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਗੱਲ ਕਰਨ ਤੋਂ ਪਹਿਲਾਂ ਦਾ ਜਿਹੜੇ ਬੰਦਿਆਂ ਨੇ ਇਸ ਯੁੱਧ ਦੇ ਵਿੱਚ ਆਪਣੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਜਿਨ੍ਹਾਂ ਦੇ ਬਲਬ ਸ਼ਹੀਦ ਹੋਏ ਆ ਔਰ ਜਿਹੜੇ ਸਾਡੇ ਸਕਿਉਰਿਟੀ ਫੋਰਸਸ ਨੇ ਜਿਹੜੇ ਮਤਲਬ ਆਪਣੇ ਇੰਜਰ ਹੋਏ ਆ ਜਾਂ ਜਿਹੜੇ ਸ਼ਹੀਦ ਹੋਏ ਆ ਉਹਨਾਂ ਨੂੰ ਮੈਂ ਸ਼ਰਧਾਂਜਲੀ ਦਿੰਦਾ ਜੀ ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ ਸਾਡੀ ਜਿਹੜੀ ਹੈਗੀ ਆ ਦਿਲ ਦੀ ਹਮਦਰਦੀ ਹੈ ਔਰ ਜਿਹੜੇ ਇੰਜਰਡ ਹੈਗੇ ਉਹਨਾਂ ਵਾਸਤੇ ਸਾਡੀ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ ਔਰ ਸਾਡੀ ਅਸੀਂ ਉਹਨਾਂ ਵਾਸਤੇ ਪ੍ਰੇਅਰਸ ਵੀ ਕਰਦੇ ਆ ਕਿ ਉਹ ਸਿਹਤਯਾਬਤਾ ਹੋ ਗਏ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਜਾਣ ਜਿਵੇਂ ਤੁਸੀਂ ਜਾਣਦੇ ਹੋ ਕਿ ਕੁਝ ਪਹੁੰਚ ਤੋਂ ਔਰ ਕੁਝ ਜਿਹੜੇ ਹੈਗੇ ਆ ਅਪਰੋਚ ਪਰ ਤੋਂ ਜਿਹੜੇ ਹੈਗੇ ਆ ਉਹ ਹਸਪਤਾਲ ਦੇ ਵਿੱਚ ਰਹਿ ਹੈਗੇ ਆ ਬੜੇ ਸੀ ਕ੍ਰਿਟੀਕਲੀ ਇੰਜਰਡ ਆ ਸਾਡੇ ਮਿਨਿਸਟਰਜ਼ ਆ ਮੁੱਖ ਮੰਤਰੀ ਸਾਹਿਬ ਵੀ ਜਾਣ ਵਾਲੀ ਖਬਰ ਲਾਣ ਔਰ ਇਹ ਪੰਜਾਬ ਇਹ ਪਹਿਲਾ ਸੂਬਾ ਹੈ ਜਿਨ੍ਹਾਂ ਨੇ ਕਿਹਾ ਵੀ ਜਿਹੜੇ ਵਿਕਟਿਮਸ ਆਫ ਵਾਰ ਤੇ ਵਿਕਟਿਮਸ ਆਫ ਟਰੋਰਿਜ਼ਮ ਜਿਹੜੇ ਅਤਵਾਦ ਜਾਂ ਲੜਾਈ ਦੇ ਵਿੱਚ ਜਿਹੜੇ ਬੰਦੇ ਜ਼ਖਮੀ ਹੋਣਗੇ ਉਹਨਾਂ ਦਾ ਸਾਰਾ ਇਲਾਜ ਪੰਜਾਬ ਸਰਕਾਰ ਕਰਾਏਗੀ ਬੰਦਾ ਚਾਹੀਏ ਉਹ ਪੰਜਾਬ ਦਾ ਹੋਵੇ ਜਾਂ ਕਿਸੇ ਹੋਰ ਸੂਬੇ ਦਾ ਵੀ ਹੋਵੇ ਜੇ ਉਹ ਵਾਰ ਵਿਕਟੇ ਮੈਡੀਕਲ ਟ੍ਰਾਸਪੈਕਟੇ ਉਹਨਾਂ ਦਾ ਇਲਾਜ ਫ੍ਰੀ ਹੋਏਗਾ ਹਸਪਤਾਲ ਸਰਕਾਰੀ ਹੋਵੇ ਪ੍ਰਾਈਵੇਟ ਹੋਵੇ ਔਰ ਸਾਰੇ ਪ੍ਰਾਈਵੇਟ ਹਸਪਤਾਲ ਆਈਐਮਏ ਜਿੰਨੇ ਕਾਰਪੋਰੇਟ ਹਸਪਤਲ ਹੈ ਸਾਡੇ ਗਵਰਨਮੈਂਟ ਦੇ ਹਸਪਤਲ ਹੈ ਔਰ ਪ੍ਰਾਈਵੇਟ ਬਣਾ ਨਹੀਂ ਸਾਡਣਾ ਕਾਰਪੋਰੇਟ ਕੀਤਾ ਜੀ ਕੋਈ ਗੱਲ ਨਹੀਂ ਅਸੀਂ ਕਰਾਂਗੇ ਬਟ ਅਸੀਂ ਉਹਨਾਂ ਨੂੰ ਰੀਇਮਬਰਸ ਕਰਾਂਗੇ ਗਵਰਨਮੈਂਟ ਤੋਂ ਸਰ ਕਿੰਨੇ ਕਿਹ ਕਿਹ ਚੇਂਜ ਕੀਤੀ ਹੋਈ ਹੈ ਕਿੰਨੇ ਕਿਹ ਚੀਜ਼ਾਂ ਜਿੰਗੜ ਨੇ ਦੇਖੋ ਇਹ ਜਿਹੜੇ ਤੁਹਾਡੇ ਮੈਂ ਉਹਨੂੰ ਫੋਲੋ ਕਰਦਾ ਜਿਹ ਉਹ ਆਪਣੇ ਜਿਹੜੇ ਇੰਜਰਡ ਹੋਇਆ ਜਿਹੜੇ ਫੌਜਪੁਰ ਚੋਂ ਤਿੰਨ ਆ ਗਏ ਫੌਜੀਆਂ ਦਾ ਇੱਕ ਤਾਂ ਆਪਣੇ ਹਰਾਨੇ ਤੋਂ ਸੀਗਾ ਜੀ ਇੱਕ ਦੋ ਤਿੰਨ ਤਾਂ ਪੜਿਆ ਨਾ ਹੋਰ ਮੈਨੂੰ ਐਗਜੈਕਟ ਨੰਬਰ ਜਿਹੜਾ ਹੈਗਾ ਜੋ ਫੌਜ ਵਾਲੇ ਉਹਨਾਂ ਦੀ ਪ੍ਰੈਸ ਬ੍ਰੀਫਿੰਗ ਹੁੰਦੀ ਆ ਸੋ ਤੁਸੀਂ ਆਪਾਂ ਉਸ ਨੂੰ ਫਾਲੋ ਕਰੀਏ ਆਪਣੇ ਕੋਲੇ ਹੋਰ ਕੋਈ অথੈਨਟਿਕ ਸੋਰਸ ਨਹੀਂ ਹੈ ਮੈਂ ਅੱਜ ਦੀ ਜਿਹੜੀ ਗੱਲ ਹੈ ਇਹ ਜਿਆਦਾ ਇੰਪੋਰਟੈਂਟ ਆ ਇਹਨੂੰ ਸਿਵਲ ਡਿਫੈਂਸ ਵੋਲੰਟੀਅਰਸ ਕਹਿੰਦੇ ਆ ਇਹਨਾਂ ਦਾ ਬੜਾ ਇੰਪੋਰਟੈਂਟ ਰੋਲ ਆ ਕਿ ਜਦੋਂ ਕਿਤੇ ਕੋਈ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪਿੰਡਾਂ ਦੇ ਵਿੱਚ ਮਹੱਲਿਆਂ ਦੇ ਵਿੱਚ ਜੜੀਆਂ ਹੈਗੀਆਂ ਕਿਤੇ ਡਰੋਨਸ ਦੇ ਉੱਪਰ ਸ਼ੌਟਡਾਊਨ ਤੇ ਕਿਈ ਜਗ੍ਹਾ ਤੇ ਮਜ਼ਾਈਲ ਵੀ ਗਿਰੀਆਂ ਤੇ ਲੋਕ ਜ਼ਖਮੀ ਵੀ ਹੋਏ ਆ ਉਹਦੇ ਵਿੱਚ ਸਿਵਲ ਡਿਫੈਂਸ ਵਲੰਟੀਅਰਸ ਦਾ ਜਿਹੜਾ ਕੰਮ ਹੁੰਦਾ ਇਹ ਉਹਦੇ ਚ ਹੁੰਦਾ ਕਿ ਪਹਿਲੀ ਗੱਲ ਤੇ ਵੀ ਉਹਨਾਂ ਨੇ ਫਸਟ ਏਡ ਦੇਣੀ ਆ ਬੰਦੇ ਨੂੰ ਜੇ ਬਲੀਡਿੰਗ ਹੋ ਰਹੀ ਆ ਬਲੀਡਿੰਗ ਸਟਾਪ ਕਰ ਸਕਦੇ ਆ ਜੇ ਕਿਸ ਨੂੰ ਸਾਹ ਨਹੀਂ ਆ ਰਿਹਾ ਤਾਂ ਉਹਦਾ 에ਅਰ ਪੈਸੇਜ ਕਲੀਅਰ ਕਰਨਾ ਔਰ ਉਹਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕਰਨਾ ਔਰ ਦੂਜੀ ਗੱਲ ਇਹ ਆ ਵੀ ਕਿਤੇ ਕੋਈ ਮਜ਼ਾਈਲ ਗਿਰਦੀ ਹੋਈ ਆ ਉਹ ਜੇ ਐਕਸਪਲ ਉਹ ਪਤਾ ਨਹੀਂ ਕਿ ਕੋਰਡ ਹੋਈ ਹੈ ਕਿ ਨਹੀਂ ਹੋਈ ਜਾਂ ਉਹਦੇ ਵਿੱਚ ਕੋਈ ਸੈਕੰਡ ਬੌਮ ਪਾਣੀ ਹੈ ਜਾਂ ਕੋਰਡ ਤਾਂ ਨਹੀਂ ਹੈ ਉਹਨੂੰ ਕੋਰਡਨ ਕਹਿੰਦੇ ਆ ਜੀ ਜਿਹੜੇ 75 ਵਾਰਾਇਟੀ ਹਜਾ ਪਹਿਲੀ ਕਾਰਡਨ ਕਰਾਂਗੇ ਜਿਹੜੀ ਕਿ 1.5 ਕਿਲੋਮੀਟਰ ਤੇ ਹੋਏਗੀ ਫਿਰ ਉਸ ਤੋਂ ਬਾਅਦ ਪੂਲ ਸਟੇਟ ਪੁਲਿਸ ਆਏਗੀ ਜਿਹੜੀ 500 ਮੀਟਰ ਤੇ ਕਰੇਗੀ ਔਰ ਉਸ ਤੋਂ ਬਾਅਦ ਜਿਹੜੀ ਮਿਲਟਰੀ ਆਏਗੀ ਉਹ ਬੌਮ ਸਕੁਆਰ ਜਿਹੜਾ ਡਿਸਪੋਜ਼ਲ ਸਕੁਆਰਸ ਹੁੰਦੇ ਹਨ ਉਹਨਾਂ ਕੋਲ ਉਹਨਾਂ ਕੋਲ ਸਾਰੀ ਮਿਸ਼ਨਰੀ ਹੁੰਦੀ ਆ ਉਹ ਫਿਰ ਜਾ ਕੇ ਉਹਨੂੰ ਡਿਫਿਊਜ਼ ਕਰਦੇ ਆ ਸੋ ਉਹਦੇ ਨਾਲ ਕੀ ਹੁੰਦਾ ਕਿ ਕਈ ਵਾਰੀ ਬੰਦੇ ਜਿਹੜੇ ਤਮਾਸ਼ਾ ਦੇਖਦੇ ਦੇਖਦੇ ਬਾਲਾ ਉਹਦੇ ਉਹਦੀ ਲਪੇਟ ਚ ਆ ਜਾਂਦੇ ਆ ਸੋ ਇਸੇ ਤਰ੍ਹਾਂ ਜੇ ਕੋਈ ਫਾਇਰ ਦੇ ਵਿੱਚ ਬੰਦੇ ਫਸੇ ਹੋਏ ਆ ਉਹਨਾਂ ਨੂੰ ਕੱਢਣਾ ਖੜਾ ਦੇ ਵਿੱਚ ਫਸੇ ਹੋਇਆ ਇਹਨਾਂ ਨੇ ਦੂਜੇ ਵੀ ਕਰਨੇ ਹੁੰਦੇ ਆ ਪੀਸ ਟਾਈਮ ਤੇ ਵੀ ਕੋਈ ਫਲੱਡ ਹੋਣ ਅਰਥਕ ਹੋਣ ਕੋਈ ਟੈਰਰਿਸਟ ਵਾਇਲੈਂਸ ਹੋ ਜਾਵੇ ਜਾਂ ਕੋਈ ਵੀ ਮਤਲਬ ਵਾਇਲੈਂਸ ਦੇ ਵਿੱਚ ਵੀ ਤੇ ਪੀਸ ਟਾਈਮ ਦੇ ਉੱਤੇ ਵੀ ਜਿਹੜੀ ਕੋਈ ਜਿਹੜੀ ਕੋਈ ਨੇਚਰਲ ਕੈਲਾਮਿਟੀ ਹੋਵੇ ਉਹਦੇ ਵਿੱਚ ਫਸੇ ਨੇ ਇਹ ਟ੍ਰੇਨਿੰਗ ਬਹੁਤ ਜ਼ਰੂਰੀ ਹੈ ਇਹਨਾਂ ਨੂੰ ਫਰਸਟ ایڈ ਦੀ ਟ੍ਰੇਨਿੰਗ ਰੈਸਕਿਊ ਕਿੱਦਾਂ ਕਰਨਾ ਤੇ ਉਹਨਾਂ ਨੂੰ ਜਿਹੜਾ ਜਿਵੇਂ ਹਾਊ ਟੂ ਮੋਬਿਲਾਈਜ਼ ਹੈਲਪ ਐਂਬੂਲੈਂਸਸ ਮਗਾਣੀਆਂ ਫਾਇਰ ਬ੍ਰਿਗੇਡ ਮਗਾਣੀਆਂ ਔਰ ਜਿਹੜੇ ਪੇਸ਼ੈਂਟਸ ਇੰਜਰਡ ਆ ਉਹਨਾਂ ਨੂੰ ਹਸਪੀਟਲ ਸ਼ਿਫਟ ਕਰਨਾ ਔਰ ਹਸਪ ਫਾਰਮਰ ਇਹਦੇ ਵਿੱਚ ਮੈਂ ਹੁਣ ਇਹ ਜਿਹੜੀ ਪ੍ਰੋਸੈਸ ਐਨੂੰ ਅਸੀਂ ਕੰਟੀਨਿਊ ਕਰਾਂਗੇ ਅਸੀਂ ਚਾਹੇ ਜਿਹੜੀ ਅੱਛੀ ਗੱਲ ਆ ਕਿ ਵਾਰ ਖਤਮ ਹੋ ਗਈ ਆ ਹੁਣ ਪੀਸ ਟਾਈਮ ਤੇ ਵੀ ਸਾਨੂੰ ਸੌਖਾ ਵੀ ਹੋਏਗਾ ਥੋੜਾ ਜਿਹਾ ਪਹਿਲਾਂ ਤਾਂ ਮੈਂ ਡਰਦਾ ਸੀਗਾ ਕਿ ਮੈਂ ਬੱਚੇ ਇਕੱਠੇ ਕੀਤੇ ਹੋਣ ਬਾਈ ਚਾਂਸ ਉੱਥੇ ਕੋਈ ਮਿਸ ਅਪ ਹੋ ਜਾਏ ਕੋਈ ਬੰਦਾ ਕੋਈ ਹੋ ਜਾਤਾ ਥੋੜਾ ਜਿਹਾ ਰਿਸਟ੍ਰੈਂਟ ਸੀਗਾ ਮੇਰੇ ਉੱਤੇ ਵੀ ਤੇ ਹੁਣ ਕਿਉਂਕਿ ਪੀਸ ਹਜ਼ ਰਿਟਾਇਰਡ ਤੇ ਇੱਕ ਵਾਰੀ ਸੀਜ਼ਪਾਰ ਹੋਈ ਆ ਸੋ ਇਸ ਓਪਰਚੁਨਿਟੀ ਨੂੰ ਯੂਜ਼ ਕਰਕੇ ਅਸੀਂ ਇਹ ਜਿਹੜੀ ਇੱਕ ਡਿਸਿਪਲਨ ਫੋਰਸ ਆ ਜਿਹੜੀ ਕਿਸੇ ਵੀ ਕੈਲ ਨੇਚਰਲ ਕੈਲਾਮਿਟੀ ਜਾਂ ਮੈਨ ਮੇਡ ਕੈਲਾਮਿਟੀ ਆ ਉਹਦੇ ਵਾਸਤੇ ਅਸੀਂ ਤਿਆਰ ਕਰ ਰਹੇ ਆ ਇਹ ਸਾਡੇ ਜਿਹੜੇ ਬੱਚੇ ਚਾਹੇ ਇਹ ਇੰਟਰਨਸ ਹੈ ਜਿਹੜੇ ਡਾਕਟਰਸ ਹੈਗੇ ਆ ਜਿਹੜੇ ਇਹਨਾਂ ਨੂੰ ਐਡਵਾਂਸ ਲਾਈਫ ਸਪੋਰਟ ਨਰਸਿੰਗ ਨੂੰ ਐਡਵਾਂਸ ਲਾਈਫ ਸਪੋਰਟ ਪਲੱਸ ਇਹਨਾਂ ਨੂੰ ਬੇਸਿਕ ਲਾਈਫ ਸਪੋਰਟ ਆ ਬੇਸਿਕ ਲਾਈਫ ਸਪੋਰਟ ਅਸੀਂ ਹਰ ਕਾਲਜ ਹਰ ਸਕੂਲ ਦਾ ਬੱਚਾ ਜਿਹੜਾ ਪਲੱਸ 2 ਕਰੇਗਾ ਹਰ ਬੱਚਾ ਜਿਹੜਾ ਕੋਈ ਨਾ ਕੋਈ ਡਿਗਰੀ ਕਰੇਗਾ ਚਾਹੇ ਉਹ ਇੰਜੀਨੀਅਰਿੰਗ ਦੀ ਹੋਵੇ ਆਰਟਸ ਦੀ ਹੋਵੇ ਮੈਡੀਕਲ ਦੀ ਹੋਵੇ ਜਾਂ ਕੋਈ ਹੋਰ ਕਿਸੇ ਵੀ ਸਟਰੀਮ ਦੀ ਜਿਹੜੀ ਮਤਲਬ ਕੰਪਿਊਟਰ ਦੀ ਹੋਵੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਹੈਗੀ ਹੈ ਬੇਸਿਕ ਲਾਈ ਸਪੋਰਟ ਉਹਨਾਂ ਨੂੰ ਤੇ ਜਿਹੜਾ ਫਸਟ ਏਜ ਹੈ ਉਹ ਉਹਨਾਂ ਨੂੰ ਗਿਆਨ ਹੋਣਾ ਚਾਹੀਦਾ ਅੱਜ ਸਾਡੀ ਆ ਸੀਐਸਰ ਦੀ ਰੋਨੈ ਕਰਕੇ ਪਾਕਿਸਤਾਨ ਵੱਲੋਂ ਦੁਆਰਾ ਕੀਏ ਇਹ ਕੱਲ ਇਸ਼ੂ ਕਾਫੀ ਹਾਈਲਾਈਟ ਹੋ ਗਿਆ ਸੀਗਾ ਜੀ ਜਿਹੜੇ ਜੰਮੂ ਅਤੇ ਕਸ਼ਮੀਰ ਦੇ ਸਿਆਮਾ ਉਹਨਾਂ ਨੇ ਵੀ ਟਵੀਟ ਕੀਤਾ ਸੀ ਔਰ ਸਾਡੇ ਵੀ ਜਿਹੜੀਆਂ ਖਬਰਾਂ ਆ ਰਹੀਆਂ ਸੀਗੀਆਂ ਪਠਾਨਕੋਟ ਤੋਂ ਦੂਜੇ ਤੋਂ ਉਦੇ ਨਾਲ ਇਹ ਸੀਗਾ ਕਿ ਅਸੀਂ ਉਸ ਦਿਨ 올 ਪਾਰਟੀ ਮੀਟਿੰਗ ਸੀਗਾ ਜਦੋਂ ਦਨ ਦਿਸ ਨਿਊ ਨਿਊਜ਼ ਵਾਸ ਬ੍ਰੋਕਨ ਟੂ ਅਸ ਗਵਰਨਰ ਸਾਹਿਬ اور ਸੀਐਮ ਸਾਹਿਬ 올 ਪਾਰਟੀ ਮੀਟਿੰਗ ਕਰ ਰਹੇ ਸੀ ਕੱਲ ਮੈਂ ਇਟੈਂਡ ਕੀਤੀ ਸੀ ਅਮਨ ਜੀ ਕਿਤੇ ਗਏ ਹੋਏ ਸੀ ਦੇ ਉਹ ਉੱਥੇ ਸਾਨੂੰ ਇਹ ਖਬਰ ਆਈ ਸੀ ਫਿਰ ਉਹ ਕਨਫਰਮ ਕੀਤੀ ਤੇ ਫਿਰ ਕਿਉਂਕਿ ਉਹ ਜਿਹੜਾ ਸੀਗਾ ਪ੍ਰੈਜ਼ੀਡੈਂਟ ਆਫ ਵਰਕਾ ਨੇ ਟਵੀਟ ਕੀਤੀ ਉਸ ਤੋਂ ਬਾਅਦ ਫਿਰ ਪਾਕਿਸਤਾਨ ਦੇ ਡਿਪਟੀ ਪ੍ਰੀਮਿਸਟਰ ਨੇ ਕੀਤੀ ਪਰ ਸਾਡੇ ਵੀ ਇਧਰੋਂ ਕਾਫੀ ਜਿਹੜੇ ਸੀਨੀਅਰ ਅਫੀਸਰ ਸੀ ਜਾਂ ਮਿਨਿਸਟਰੀ ਸੀ ਉਹਨਾਂ ਨੇ ਉਹਨਾਂ ਨੇ ਉਹਨੂੰ ਉਹਨੂੰ ਟਵੀਟ ਕੀਤਾ ਤੇ ਉਹ ਕਈ ਵਾਰੀ ਮਤਲਬ ਆਪਾਂ ਇਹ ਜਿਹੜਾ ਨੀਚੇ ਤੱਕ ਜਿਹੜੀ ਉਹ ਖਬਰ ਨਹੀਂ ਪਹੁੰਚੀ ਸੀ ਕਿਤੇ ਤੇ ਵੈਸੇ ਕਿਉਂਕਿ 5 ਵਜੇ ਤੋਂ ਬਾਅਦ ਬੰਦ ਹੋਣੀ ਸੀ ਇਹ ਪਾਕਿਸਤਾਨ ਤਾਂ ਹਮੇਸ਼ਾ ਹੀ ਤੁਸੀਂ ਦੇਖੋ ਵੀ ਕਰਵਟ ਕਰਦਾ ਆਪਾਂ ਉਹਨੂੰ ਸਿਹਰਾਤ ਕਰਦਾ ਘਟੀਆ ਹਰਕਤ ਸੀ ਉਹਨਾਂ ਦੀ ਬਹੁਤ ਮਾੜੀ ਗੱਲ ਸੀ ਜਦੋਂ ਇੱਕੋ ਹੀ ਸੀਸਫਾਇਰ ਹੋ ਗਈ ਜਦੋਂ ਅਨਾਉਂਸ ਹੋ ਗਿਆ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਸੀਗਾ ਸਾਰੇ ਸਾਰੇ ਚੈਨਲਸ ਤੇ ਸਾਡੇ ਵੀ ਚੱਲਦੇ ਸੀਗਾ ਉੱਤੇ ਵੀ ਚੱਲਦੇ ਸੀਗਾ ਉਹ ਮਾੜੀ ਗੱਲ ਸੀ ਜੀ ਪਾਕਿਸਤਾਨ ਨੇ ਵੈਲੀਟ ਕੀਤੀ ਸੀਸਫਾਇਰ ਤੇ ਉਹਨੂੰ ਨਹੀਂ ਕਰਨੀ ਚਾਹੀਦੀ ਔਰ ਬੜੀ ਅਨਫੋਰਚੂਨੇਟ ਗੱਲ ਹੈ ਤੁਸੀਂ ਕਹਿੰਦੇ ਤੁਸੀਂ ਆਪਣੇ ਦੋਸਤਾਂ ਬਦਲ ਸਕਦੇ ਹੋ ਗੁਆਡੀ ਕਿੱਥੋਂ ਬਦਲੋ ਕਹਿੰਦਾ ਜੀ ਸਾਨੂੰ ਇੱਕ ਐਸੇ ਗੁਆਡੀ ਦਾ ਰਾਣਾ ਬੰਦਾ ਜਿਹੜਾ ਕਿ ਰਿਲਾਈਅਬਲ ਨਹੀਂ ਹੈ ਉਹਨਾਂ ਨੇ ਮਾੜੀ ਗੱਲ ਕੀਤੀ ਸਿਰ ਪਾਣੀ ਮਦਰ ਤੇ ਪਾਣੀ ਕਿਉਂ ਜਿਹੜਾ ਜਾਂ ਪਾਕਿਸਤਾਨ ਦੇ ਵਿੱਚ ਚੱਲ ਰਿਹਾ ਹੈ ਦੇਖੋ ਉਹ ਅਜੇ ਜਿਹੜਾ ਤੁਸੀਂ ਜੇ ਪੜਿਆ ਹੋਵੇਗਾ ਨਾ ਸਾਰਾ ਉਹਦੇ ਚ ਹੈਗਾ ਕਿ ਪਾਣੀ ਦਾ ਅਜੇ ਕੁਝ ਨਹੀਂ ਹੋਇਆ ਜੀ ਉਹ ਅਜੇ ਸਾਰਾ ਜਿਹੜਾ ਬਾਅਦ ਵਿੱਚ ਜੋ ਹੋਏਗਾ ਉਹ ਬੈਠ ਕੇ ਸਾਰੀ ਗੱਲਬਾਤ ਹੋਣੀ ਹੈ ਅਜੇ ਅਜੇ ਇਮੀਡੀਏਟਲੀ ਬੋਥ ਪਾਰਟੀਆਂ ਦੇ ਹੈਵ ਐਗਰੀਡ ਫੋਰ ਸੀਜ਼ ਫਾਰ ਤੇ ਆਈ ਹੋ ਆਈ ਹੋਪ ਦੇ ਵਿਲ ਸਟਿਕ ਟੂ ਇਟ ਜੀ ਲੱਗਦਾ ਹੈ ਕਿ ਲੋਕਾਂ ਦੀ ਜਿਹਨਾਂ ਟਰੋਲ ਨੂੰ ਜੋ ਆਏ ਸੀ ਜੀ ਪਾਕਿਸਤਾਨ ਨੂੰ ਲੋਕ ਤੇ ਹਿੰਦੁਸਤਾਨ ਨੇ ਬੜਾ ਵਧੀਆ ਤਰੀਕੇ ਨਾਲ ਉਹਨੂੰ ਰੋਕ ਲਿਆ ਜੀ ਉਸ ਟੈਕਨੋਲੋਜੀ ਨੂੰ ਆਪਾਂ ਪੰਜਾਬ ਨੂੰ ਵੀ ਰੱਖ ਕਿੱਥੇ ਜਾ ਸਕਦਾ ਹੈ ਕਿਉਂਕਿ ਜ਼ਿਆਦਾਤਰ ਨਸ਼ਾ ਉੱਧਰ ਵੀ ਸੈੱਟ ਹੋ ਜਾਂਦਾ ਹੈ ਜੀ ਉਹ ਦੂਸਰਾ ਹੁੰਦੇ ਰਹੀ ਜਾਂਦਾ ਦੇਖੋ ਮੈਂ ਬੜੇ ਦੁੱਖ ਨਾਲ ਕਹਿੰਦਾ ਇਹ ਪੀੜਾ ਨਾਲ ਕਹਿੰਦਾ ਜੀ ਕੇਂਦਰ ਸਰਕਾਰ ਨੇ ਡਿਮੋਨਸਟ੍ਰੇਟ ਕਰਤਾ ਕਿ ਜਿਹੜੀਆਂ ਵੈਪਨ ਗ੍ਰੇਡ ਡਰੋਨਸ ਆ ਗਿਆ ਜャ ਮਜ਼ਾਇਲ ਜੈ ਗਿਆ ਉਹਨਾਂ ਨੂੰ ਤੁਸੀਂ ਕਿਤੇ ਵੀ ਆਪਣੀ ਸਰਜਨੀਤ ਲੈਂਡ ਨਹੀਂ ਕਰਨ ਦੇਵੋਗੇ ਆਈ ऍम ਸ਼ੋਰ ਕਿ ਜਿਹੜੀਆਂ ਨਾਰਕੋਟਿਕਸ ਵਾਲੀਆਂ ਨਾਰਕੋ ਟੈਰਰਿਜ਼ਮ ਵਾਲੀਆਂ ਡਰੋਨਸ ਆ ਕੇਂਦਰ ਸਰਕਾਰ ਕੋਲੇ ਟੈਕਨੋਲੋਜੀ ਹੈ ਉਹਨਾਂ ਕੋਲੇ ਰਿਸੋਰਸਸ ਆ ਇਹ ਸਟੇਟ ਗਵਰਨਮੈਂਟ ਦਾ ਕੰਮ ਨਹੀਂ ਆ ਸਟੇਟ ਗਵਰਨਮੈਂਟ ਕਰ ਰਹੀ ਆ ਸਾਡੀ ਸਰਕਾਰ ਕਰ ਰਹੀ ਆ ਸਰਕਾਰ ਤੁਸੀਂ ਇੱਕ ਸਟੇਟ ਗਵਰਨਮੈਂਟ ਦਾ ਜਿਹੜੇ ਮਤਲਬ ਪੰਜਾਬ ਦਾ ਕੇਂਦਰ ਦੀ ਸਰਕਾਰ ਨਾਲ ਕੋਈ ਮੁਕਾਬਲਾ ਨਹੀਂ ਉਹਨਾਂ ਦੇ ਕੋਲੇ ਸਾਰੇ ਸੈਟੇਲਾਈਟ ਉਹਨਾਂ ਕੋਲੇ ਆ ਜੀ ਸਾਰੀ ਟੈਕਨੋਲੋਜੀ ਉਹਨਾਂ ਦੇ ਕੋਲ ਆ ਫੌਜ ਉਹਨਾਂ ਕੋਲੇ ਆ ਬੀਐਸ ਉਹਨਾਂ ਕੋਲੇ ਆ ਮੈਨੂੰ ਲੱਗਦਾ ਉਹਨਾਂ ਨੂੰ ਜਿਹੜਾ ਹੈਗਾ ਇਹ ਕੰਮ ਕਰਨਾ ਚਾਹੀਦਾ ਕਿ ਪਾਕਿਸਤਾਨ ਤੋਂ ਹੁਣ ਇਸ ਤੋਂ ਬਾਅਦ ਕੋਈ ਨਾਰਕੋਟਿਕਸ ਬੋਇਡ ਡਰੋਨ ਵੀ ਲੈ ਆਣੀ ਚਾਹੀਦੀ ਔਰ ਟੈਕਨੋਲੋਜੀ ਲੱਗੀਆਂ ਨੂੰ ਲੱਗੀ ਰਹਿਣ ਦੇਣਾ ਇੱਥੇ ਜੇ ਵੱਡੀਆਂ ਵੱਡੀਆਂ ਡਰੋਨ ਨੂੰ ਰਿਟਰਾਈਜ਼ ਕਰ ਸਕਦੇ ਉਹ ਤਾਂ ਕੁਝ ਵੀ ਨਹੀਂ ਆ ਉਹ ਤਾਂ ਟੌਇਜ਼ ਹੈ ਤੇ ਇਹ ਕਰ ਸਕਦੀ ਹੈ ਕੇਂਦਰ ਸਰਕਾਰ ਉਹਨਾਂ ਨੇ ਪਹਿਲਾਂ ਕਿਉਂ ਨਹੀਂ ਕੀਤੀ ਮੈਨੂੰ ਨਹੀਂ ਪਤਾ ਮੈਂ ਹੁਣ ਉਮੀਦ ਕਰਦਾ ਕਿ ਉਹ ਜਰੂਰ ਕਰਨਗੇ ਇਸ ਤੋਂ ਸਵਾਏ ਇਸ ਤੋਂ ਸਵਾਏ ਇਸ ਤੋਂ ਸਵਾਏ ਜਿਹੜਾ ਬੁਨਿਆਦੀ ਢਾਂਚਾ ਹੈਗਾ ਸਾਡੇ ਕਿਉਂਕਿ ਜਿਹੜੀ ਲੜਾਈ ਹੁੰਦੀ ਆ ਉਹਦੇ ਵਾਸਤੇ ਪੰਜਾਬ ਦੇ ਜਿਹੜੇ ਬਾਰਡਰ ਛੇ ਸਾਡੇ ਜ਼ਿਲ੍ਹੇ ਹੈਗੇ ਆ ਜੀ ਪਖਾਨਕੋਟ ਗੁਰਦਾਸਪੁਰ ਅੰਮ੍ਰਿਤਸਰ ਤਰਨਤਾਰਨ ਫਿਰੋਜ਼ਪੁਰ ਫਾਜ਼ਿਲਕਾ ਉਹਨਾਂ ਵਾਸਤੇ ਜੁੱਧ ਦਾ ਮਤਲਬ ਕੋਈ ਹੋਰ ਹੈ ਜੀ ਸਾਰੀ 80% ਜੁੱਧ ਤਾਂ ਇੱਥੇ ਹੁੰਦਾ ਜੀ ਸਾਰਾ ਜਿਹੜਾ ਮਰਜੀ ਹੋਵੇ ਜਿਹੜਾ ਮਰ ਇੱਥੇ ਹੁੰਦਾ ਉਹ ਉਹਨਾਂ ਵਾਸਤੇ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੈ ਜਿਹੜੇ ਸਾਡੇ ਕੋਲੇ ਬੰਕਰਸ ਹੈ ਫੂਲ ਪ੍ਰੂਫ ਹੋਣਾ ਚਾਹੀਦਾ ਹੈ ਉਹਨਾਂ ਦੇ ਡੰਗਰ ਬੱਚੇ ਦੀ ਵੀ ਪ੍ਰੋਡਕਸ਼ਨ ਹੋਣੀ ਚਾਹੀਦੀ ਆ ਉਹਨਾਂ ਵਾਸਤੇ ਜਿਹੜੀ ਉਹਨਾਂ ਦੀ ਜ਼ਮੀਨ ਆ ਜਿਹੜੀ ਕਿ ਕੰਡਿਆਲੀ ਤਾਰ ਤੋਂ ਅੱਗੇ ਆ ਉਹਦੀ ਉਹਨਾਂ ਨੂੰ ਕੰਪਨਸੇਸ਼ਨ ਮਿਲਣੀ ਚਾਹੀਦੀ ਆ ਲੋਕਾਂ ਦੇ ਘਰ ਗਰੇ ਆ ਇਹ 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 ਮਤਲਬ ਪੰਜਾਬ ਗਵਰਨਮੈਂਟ ਦੇ ਸਰਸਿਸ ਨਹੀਂ ਆ ਜਿੰਨੇ ਉੱਥੇ ਡਾਕਟਰਸ ਆ ਉਹ ਉੱਥੇ ਡਾਕਟਰਸ ਨਹੀਂ ਜਾਂਦੇ ਆ ਉਹਨਾਂ ਨੂੰ ਪਹਿਲਾਂ ਇੱਕ ਬਾਰਡਰ ਏਰੀਆ ਅਲਾਉਂਸ ਮਿਲਦਾ ਸੀ ਜਿੰਨੇ ਅਪਲਾਈਜ਼ ਆ ਉਹਨਾਂ ਨੂੰ ਬਾਰਡਰ ਏਰੀਆ ਅਲਾਉਂਸ ਮਿਲਣਾ ਚਾਹੀਦਾ ਕੇਂਦਰ ਸਰਕਾਰ ਨੂੰ ਮਦਦ ਚਾਹੀਦੀ ਹੈ ਸਟੇਟ ਗਵਰਨਮੈਂਟ ਦੀ ਕਿ ਉਹਨਾਂ ਨੂੰ ਉੱਥੇ ਘਰ ਬਣਾਉਣ ਦੇ ਵਿੱਚ ਮਤਲਬ ਜ ਠੀਕ ਹੈ ਜੀ ਉਹ ਦੋ ਦੋ ਕੰਮ ਕਰਨਗੇ ਅਸੀਂ ਆਰਬੀ ਨੂੰ ਵੀ ਦੂਜਿਆਂ ਨੂੰ ਵੀ ਸਾਰਿਆਂ ਨੂੰ ਟ੍ਰੇਨ ਕਰਦੇ ਹਾਂ ਤੇ ਅਸੀਂ ਮੈਂ ਉਮੀਦ ਕਰਦਾ ਕਿ ਜਿਹੜੀ ਬੈਟਰ ਸੈਂਸੂਅਲ ਪ੍ਰਵੇਸ਼ ਤੇ ਉਹ ਪੰਜਾਬ ਦੀ ਬਾਹ ਫੜਨਗੇ ਔਰ ਇਹ ਸਾਰੇ ਜਿਹੜੇ ਕੰਮ ਆ ਮੈਂ ਕਿਹਾ ਉਹ ਸਾਡੇ ਕਰਦੇ ਸਰ ਹੁਣ ਮਿਕਸ ਕੀ ਹੈ ਜਿਹੜੀਆਂ ਦਿੱਕੇ ਸਾਹਮਣੇ ਆ ਰਹੀਆਂ ਲੱਗਦਾ ਕਿ ਲੋਕਾਂ ਨੂੰ ਹਲੇ ਵੀ ਅਵੇਅਰ ਨਹੀਂ ਜਿਵੇਂ ਕਿ ਕਿ ਪਾਕਿਸਤਾਨ ਦੀ ਰਾਤ ਤੋਂ ਬਾਅਦ ਰਾਤੀ ਫੇਟ ਕਿੰਨੇ ਤੇ ਦੇਖੋ ਜੀ ਮੈਂ ਮੈਂ ਸ਼ਾਇਦ ਚੰਗਾ ਤਾਂ ਨਹੀਂ ਲੱਗਦਾ ਜੀ ਪਰ ਸਾਡਾ ਗਵਾਂਢੀ ਜਿਸ ਤਰ੍ਹਾਂ ਦਾ ਹੈਗਾ ਆਪਾਂ ਨੂੰ ਹਮੇਸ਼ਾ ਕਹਿੰਦੇ ਹੁੰਦੇ ਆ ਨਾ ਜੀ ਤੁਸੀਂ ਹਮੇਸ਼ਾ ਜਿਹੜੀ ਸਾਵਧਾਨੀ ਆ ਅਸੀਂ ਆਪਣਾ ਭਾਈਚਾਰਾ ਅਸੀਂ ਇਕੱਠੇ ਰਹੇ ਜੀ ਆਪਸ ਦੇ ਵਿੱਚ ਔਰ ਹਮੇਸ਼ਾ ਜੋ ਸਾਡਾ ਜਿਹੋਜਾ ਗਵਰਡੀ ਆਪਾਂ ਨੂੰ ਸਾਵਧਾਨ ਰਹਿਣ ਕੋਈ ਹਰਜ ਨਹੀਂ ਆ ਜੀ ਆਪਾਂ ਕੋਈ ਮਾੜਾ ਕੰਮ ਨਹੀਂ ਕਰਦੇ ਆ ਬਟ ਜੇ ਕੋਈ ਮਾੜਾ ਹੋਵੇ ਤਾਂ ਚੁਕੰਨੇ ਰਹਿਣਾ ਚਾਹੀਦਾ ਸਾਨੂੰ ਥੈਂਕ ਯੂ ਜੀ